ਕੌਡੀ, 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 ਕੌਡੀ।
ਸੁਰ ਸਿੰਘ ਦੀ ਧਰਤੀ ਦਾ ਫਿਰ ਤਿਆਰ ਹੈ, ਕਦੇ ਵੱਡੀਆਂ ਗੱਡੀਆਂ ਦੇ ਨਾਲ ਸਨਮਾਨਿਆ, ਔਰ ਸਾਹਮਣੇ ਕਹਿੰਦੇ ਵੱਡੀਆਂ ਗੱਡੀਆਂ ਦੇ ਨਾਲ ਸਨਮਾਨਿਆ ਜਾਣ ਵਾਲਾ, ਪਰ ਅਲੀ, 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 ਅਲੀ ਤੇ ਅੰਬਾ, ਅਲੀ ਤੇ ਅੰਬਾ, ਆੜੇ ਤੇ ਅਲੀ, ਆੜੇ ਤੇ ਅੰਬਾ, ਔਰ ਸਾਹਮਣੇ, ਸਾਹਮਣੇ ਅਲੀ ਤੇ ਅੰਬਾ। ਉਹ ਪਰ ਤੇ ਲਾਡੀ ਤੱਖੜ ਜੀ ਦਾ ਬਹੁਤ ਬੜਾ ਧੰਨਵਾਦ ਹੈ। ਉਹ ਦੀਪ ਦਬੁਰਜੀ ਵਾਲੇ ਦੀ ਕਹਿੰਦੇ ਆਖਰੀ ਕਬੱਡੀ ਪੈ ਰਹੀ ਹੈ, ਕਹਿੰਦੇ 100 ਡਾਲਰ ਦਿੱਤਾ ਜਾਣਾ ਸਾਡੇ ਭਰਾਵਾਂ ਵੱਲੋਂ, ਪਰ ਉਹ ਕਹਿੰਦਾ ਦੋ ਤਿੰਨ ਹੋ ਗਏ, ਇਹ ਤੇ ਅਗਲੀਆਂ ਚੱਲ ਪਈਆਂ, ਹੱਸੀਆਂ ਠੱਡੀਆਂ, ਪਰ ਸਾਹਮਣੇ ਉਹ ਕਹਿੰਦੇ ਦਬੁਰਜੀ ਵਾਲੇ ਦੀ ਕਬੱਡੀ ਪੈ ਰਹੀ ਹੈ, ਉਹ ਕਹਿੰਦੇ ਦਬੁਰਜੀ ਵਾਲੇ ਦੀਪ ਦੀ ਕਬੱਡੀ ਪੈ ਰਹੀ ਹੈ। ਔਰ ਸਾਹਮਣੇ ਐਮਨੇ ਲਹਿੰਦੇ ਤੇ ਚੜ੍ਹਦੇ ਦੀ ਟੱਕਰ, ਮਹਿਣੋ ਮਹਿਣੀ ਜਮਾਨੀ ਹੰਦਿਆਂ ਦੇ ਦਰਮਿਆਨ। ਔਰ
ਓ ਸਵਾਦ ਦੀਪ।
ਮੇਲਾ ਵਧੀਆ ਲੱਗਦਾ, ਜਿਹਨੂੰ ਜਿਹਨੂੰ ਪ੍ਰਬੰਧ ਵਧੀਆ ਲੱਗਦੇ ਆ, ਇੱਕ ਵਾਰੀ ਖੁੱਲ੍ਹ ਕੇ ਤਾੜੀ ਜ਼ਰੂਰ ਲਾਓ। ਨੈਸ਼ਨਲ ਕਬੱਡੀ ਐਸੋਸੀਏਸ਼ਨ ਵੱਡਾ ਕਹਿੰਦੇ ਮੇਲਾ ਕਰਾ ਗਈ, ਰਾਇਲ ਕਿੰਗ USA ਦਾ ਵੱਡਾ ਮੇਲਾ ਹੋ ਗਿਆ। ਰਾਣਾ ਅਲੀ ਸ਼ਾਨ, ਬੱਲੇ ਬੱਲੇ ਬੱਲੇ, ਲਹਿੰਦਾ ਤੇ ਚੜ੍ਹਦਾ।
100 ਡਾਲਰ ਭਾਰਾ ਹੀ ਹੋ ਗਿਆ। ਦੀਪ ਆ ਗਿਆ ਫੇਰ ਖੇਡ ਮੈਦਾਨ ਦੇ ਵਿੱਚ। ਓ ਰਾਣਿਆ, ਓ ਦੀਪ ਫੜਿਆ ਨਹੀਂ ਜਾਂਦਾ। ਦੀਪ ਥਾਪੀਆਂ ਮਾਰਦਾ ਹੈ, ਦੀਪ ਥਾਪੀਆਂ ਬਾਹਲੀਆਂ ਮਾਰਦਾ ਹੈ, ਪਰ ਪੁਆਇੰਟ।
ਸੰਗਤ ਰੱਬ ਰੂਪੀ ਹੈ। ਲੈ ਖੇਡ ਦੇ ਮੈਦਾਨ ਦੇ ਨਾਲ ਜੁੜੀ ਹੈ, ਥਾਪੀਆਂ ਵੱਜਦੀਆਂ, ਥਾਪੇ ਵੱਜਦੇ, ਬੱਲੇ ਬੱਲੇ।
ਓ ਓਹੀਓ ਆ ਗਿਆ ਜਿਹਦੇ ਤੇ ਤੁਸੀਂ ਬੜਾ ਮਾਣ ਕਰਦੇ ਹੋ। ਓ ਮਨਪ੍ਰੀਤ ਸਿੰਘ, ਅਰਸ਼ ਸਿੱਧੂ, ਓ ਗੁਰਦਾਸਪੁਰ ਵਾਲਿਓ, ਔਰ ਪੂਰਾ ਪੰਜਾਬ ਦਾ ਮੱਥੇ ਦਾ ਟਿੱਕਾ, ਓ ਟੀਸੀ ਦਾ ਬੇਰ, ਓ ਟੀਸੀ ਦਾ ਬੇਰ, ਅੰਬੇ ਦੀ ਰੇਡ, ਰੇਡ, ਰੇਡ।
ਸਕਿੰਟ ਰਹਿ ਗਏ 18, 15,
ਨਫੀਸ ਗੁੱਜਰ, ਨਫੀਸ ਗੁੱਜਰ। ਸਵਾਦ।
ਭਾਵੇਂ ਗਵਾਂਢੀ ਮੁਲਕ ਦਾ ਹੈਗਾ ਤਾਂ ਪੰਜਾਬ ਦਾ ਹੀ ਆ। ਦੋਨੇ ਨਾਂ ਟੀਮਾਂ ਦੇ ਨਾਂ ਦੀ ਇੱਕ ਵਾਰੀ ਜ਼ੋਰ ਨਾਲ ਤਾੜੀ ਜ਼ਰੂਰ ਮਾਰ ਦਿਓ, ਹੌਸਲਾ ਅਫਜ਼ਾਈ ਕਰ ਦਿਓ।
ਇੱਥੇ ਟੀਮਾਂ ਦੀ ਗੱਲ ਨਹੀਂ, ਕਬੱਡੀ ਦੀ ਗੱਲ ਹੈ, ਕਬੱਡੀ ਦੀ ਤਾੜੀ ਹੈ, ਕਬੱਡੀ ਦੀ ਜਿੱਤ ਹੈ, ਇਹ ਕਬੱਡੀ ਦੀ ਜਿੱਤ ਹੈ। ਅੱਜ ਜੋ ਨੈਸ਼ਨਲ ਕਬੱਡੀ ਐਸੋਸੀਏਸ਼ਨ ਆਫ ਓਂਟਾਰੀਓ ਵਾਲਿਆਂ ਨੇ, ਆ ਦੀਪ ਕੀ ਕਰੀ ਜਾ ਰਿਹਾ, ਇਹ ਦੀਪ ਤੇ ਬਾਸਾ ਟਾਰਜ਼ਨ, ਟਾਰਜ਼ਨ, ਟਾਰਜ਼ਨ ਤੇ ਦੀਪ।
ਦੀਪ ਵੀ ਸੋਚਦਾ ਵੀ ਇੰਨੀ ਤੰਗੀ ਦੇ ਵਿੱਚ। ਦੂਜੇ ਪਾਸੇ ਮੈਟਰੋ ਦੀ ਟੀਮ ਹੈ। ਲਓ ਕਬੱਡੀ ਪੈ ਗਈ ਖੇਡ ਦੇ ਮੈਦਾਨ ਦੇ ਵਿੱਚ। ਅੰਬਾ ਸੁਰ ਸਿੰਘ ਵਾਲਾ ਕਬੱਡੀ, ਕਬੱਡੀ, ਕਬੱਡੀ। 3 ਅਗਸਤ ਦੇ ਵਿੱਚ ਸਰਪ੍ਰਾਈਜ਼ ਖੁੱਲ੍ਹਣਗੇ ਇਸੇ ਗਰਾਊਂਡ ਦੇ ਵਿੱਚ। ਮੈਟਰੋ ਦਾ ਵੱਡਾ ਮੇਲਾ ਹੋਣਾ। ਰਾਣਾ ਅਲੀ ਸ਼ਾਨ ਤੇ ਦੂਜੇ ਪਾਸੇ ਬੱਲੇ, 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 ਬੱਲੇ। ਓਏ, ਉਹ ਕਹਿੰਦਾ ਮੈਥੋਂ ਫੜ ਨਹੀਂ ਹੁੰਦਾ।
ਉਹ ਡੌਲੇ ਵਿਖਾਂਦਾ ਹੈ। ਤੇ ਇਧਰ ਦੀਪ ਵੀ ਹੱਸਦਾ ਹੈ। ਕਹਿੰਦੇ ਦੀਪ ਜਦੋਂ ਹੱਸਦਾ ਹੈ, ਜਾਫੀਆਂ ਦੇ ਕਾਲਜੇ ਛੁਰੀ ਚੱਲਦੀ ਐ। ਉਹ ਜਾਫੀਆਂ ਦੇ ਕਾਲਜੇ ਛੁਰੀ, ਛੁਰੀ, ਛੁਰੀ ਚੱਲਦੀ ਐ।
ਛੋਟਾ ਲਾਲਾ।
ਇਹ ਦੀਪ, ਦੀਪ, ਦੀਪ ਬੁਰਜੀ ਵਾਲਾ। ਫੈਸਲਾਬਾਦ ਤਹਿਸੀਲ ਸਮੁੰਦਰੀ ਅੱਡਾ ਸਲੂਣੀ ਝਾਲ 528 ਜਟਿਆਣਾ ਤੇ ਆ ਦੀਪ ਤੇ ਉਸੇ ਟਿਊਨ ਤੇ ਆ ਗਿਆ।
ਦੀਪ ਦਬੁਰਜੀ ਵਾਲਾ ਆ ਗਿਆ, ਪਹਿਲਾ ਬੈਸਟ ਬਣਿਆ।
ਰਾਣੀ ਵਾਲਾ ਦੇ ਕੱਪ ਤੇ ਫੋੜ ਜਿੱਤਿਆ। ਆਓ ਸਾਹਮਣੇ ਰਾਣੇ ਵਾਲੇ ਸ਼ਾਨ ਦੇ ਨਾਲ ਬੱਲੇ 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 ਹੁੰਦੀ ਆ ਕਿ ਨਹੀਂ, ਇਹ ਸਮੇਂ ਦਾ ਫੈਸਲਾ। ਬੱਲੇ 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 ਬੱਲੇ, ਆਓ ਜਾਂਦਾ, ਆਓ ਜਾਂਦਾ, ਆਓ ਜਾਂਦਾ Deep daburji ਵਾਲਾ। ਵਾਹ ਵਾਹ ਵਾਹ, ਹਾਏ ਓ ਮੇਰੇ ਰੱਬਾ, ਹਾਏ ਓ ਮੇਰੇ ਰੱਬਾ, ਜਿਹੜੀ ਇਹ ਬੈਸਟਾਂ ਦੀ ਦੌੜ ਦੇ ਵਿੱਚ ਜਾ ਵੜਿਆ।
ਜੀ ਓਏ
ਇਹਨੂੰ ਹੋਇਆ ਹੋਇਆ ਕੁਝ ਨਹੀਂ, ਇਹਨੂੰ ਬੈਸਟ ਨਿਕਲਣ ਦਾ ਨਸ਼ਾ ਪੈ ਗਿਆ। ਪਰ ਇਧਰ ਧਨੋਆ ਬ੍ਰਦਰ ਜੀ ਦੀਪ ਦੇ ਲਈ $50 ਸਿੱਧੇ ਪਹੁੰਚਦੇ ਕਰ ਦੋ। ਲਾ ਸਾਹਮਣੇ ਵੇਖੀਏ ਅੰਬਾ ਸੁਰ ਸਿੰਘ ਦੀ ਧਰਤੀ ਦਾ ਅੰਮ੍ਰਿਤਪਾਲ ਸਿੰਘ ਅੰਬਾ, ਕਰਤਾਰ ਭਲਵਾਨ ਦੇ ਪਿੰਡ ਦਾ ਮੁੰਡਾ।
ਨਫੀਸ ਗੁੱਜਰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।